ਰਮਦਾਸ ਦੀ ਟੀਮ ਦੇ ਨਾਮ ਰਾਹੀਂ ਕਬੱਡੀ ਮੈਚ ਦੀ ਟਰਾਫੀ, ਇਕਾਹਠ ਹਜ਼ਾਰ ਰੁਪਏ ਦਾ ਜਿੱਤਿਆ ਨਕਦ ਇਨਾਮ। ਰਿਪੋਰਟਰ ਰੋਹਿਤ ਗੁਪਤਾ, ਗੁਰਦਾਸਪੁਰ। ਧੰਨ ਧੰਨ ਬਾਬਾ ਪਰਦੇਸੀ ਰੁਖ ਦੀ ਯਾਦ ਵਿੱਚ ਛੇਵਾਂ ਸਾਲਾਨਾ ਯਾਦਗਾਰੀ ਖੇਡ ਮੇਲਾ ਧਾਰੀਵਾਲ ਦੇ ਨਜ਼ਦੀਕੀ ਪਿੰਡ ਖੁੰਡਾ ਵਿਖੇ ਬਹੁਤ ਹੀ ਧੂਮਧਾਮ ਦੇ ਨਾਲ ਚੇਅਰਮੈਨ ਭੁਪਿੰਦਰ ਸਿੰਘ ਰਿੰਕਾ ਦੀ ਅਗਵਾਈ ਹੇਠ ਕਰਵਾਇਆ ਗਿਆ। ਇਸ ਮੇਲੇ ਵਿੱਚ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਦੇ ਮਾਤਾ ਅਤੇ ਸਾਬਕਾ ਕੈਬਨਿਟ ਮੰਤਰੀ ਪੰਜਾਬ ਮਰਹੂਮ ਸੇਵਾ ਸਿੰਘ ਸੇਖਵਾਂ ਦੀ ਪਤਨੀ ਬੀਬੀ ਅਮਰਜੀਤ ਕੌਰ ਸੇਖਵਾਂ ਬਤੌਰ ਮੁੱਖ ਮਹਿਮਾਨ ਹਾਜ਼ਰ ਹੋਏ। ਕਬੱਡੀ ਦਾ ਫਾਈਨਲ ਮੈਚ ਰਮਦਾਸ ਤੇ ਮੰਨੂ ਮਸਾਣਾ ਕਬੱਡੀ ਕਲੱਬ ਕੜਿਆਲਾ ਦੇ ਦਰਮਿਆਨ ਖੇਡਿਆ ਗਿਆ, ਜਿਸ ਵਿੱਚ ਰਮਦਾਸ ਦੀ ਟੀਮ ਜੇਤੂ ਰਹੀ। ਜੇਤੂ ਟੀਮ ਨੂੰ ਇਕਾਹਠ ਹਜ਼ਾਰ ਤੇ ਦੂਜੇ ਥਾਂ ਤੇ ਰਹਿਣ ਵਾਲੀ ਟੀਮ ਨੂੰ ਇਕਤਾਲੀ ਹਜ਼ਾਰ ਰੁਪਏ ਬਤੌਰ ਇਨਾਮ ਦਿੱਤੇ ਗਏ। ਬੀਬੀ ਅਮਰਜੀਤ ਕੌਰ ਸੇਖਵਾਂ ਨੇ ਕਿਹਾ ਕਿ ਇਹ ਖੇਡ ਮੇਲੇ ਸਾਨੂੰ ਆਪਣੇ ਪੁਰਾਤਨ ਪੰਜਾਬ ਦੇ ਅਮੀਰ ਵਿਰਸੇ ਦੇ ਨਾਲ ਜੋੜਦੇ ਹਨ, ਉੱਥੇ ਹੀ ਅਜੋਕੇ ਯੁੱਗ ਵਿੱਚ ਨੌਜਵਾਨਾਂ
ਇਹ ਦਰਸ਼ਕ ਨੇ ਇੱਕ ਜ਼ੋਰਦਾਰ ਤਾੜੀਆਂ ਮਾਰਦੇ। ਪਹਿਲੀ ਕਬੱਡੀ ਕਹਿੰਦੇ ਫਾਈਨਲ ਮੈਚ ਦੀ, ਛੇਵਾਂ ਕਬੱਡੀ ਮੋਨੂ ਕਵੈਤ ਵੱਲੋਂ ਗਾਂਧੀ ਵਾਲੇ ਢਿੰਦੇ ਦੀਆਂ ਦੋ ਕਬੱਡੀਆਂ ਪੰਜ ਸੌ ਦੀਆਂ ਹੋਣੀਆਂ। ਦਰਾਜ ਗਲੇ ਕੁੱਕੂ ਦਾ ਇੱਕ ਜੱਫਾ ਪੰਜ ਸੌ ਦਾ ਹੋਣਾ ਹੈ। ਨਾਲ ਮੈਂ ਭੋਮੇ ਪਿੰਡ ਵਾਲਾ ਵੀ ਦੇਖਣਾ ਹੈ, ਜਿੱਥੋਂ ਦੇ ਢੋਲੇ ਦੇ ਚਰਚੇ ਅੱਜ ਯੂਰਪ ਦੇ ਖੇਡ ਮੈਦਾਨਾਂ 'ਚ ਚੱਲ ਰਹੇ ਹੈ। ਸਰਵਣ ਸਿੰਘ ਫੌਜੀ ਦਾ ਪੁੱਤ।
ਪਹਿਲੇ ਦੇ ਵਿੱਚ ਕੋਟ ਧਰਮਚੰਦ ਵਾਲੇ ਪ੍ਰਮੋਟਰਾਂ ਦਾ ਨਾਮ ਵੱਡੇ ਪੱਧਰ ਤੇ ਰਿਹਾ। ਇਹ ਕੋਟ ਧਰਮਚੰਦ ਖੁਰਦ ਵਾਲਾ ਗੱਭਰੂ ਨੌਜਵਾਨ ਆਏ ਹੋਏ ਆਹ ਸਾਹਮਣੇ ਗੁਰਲਾਲ ਇੱਕ ਲੱਖਾਂ ਦੇ ਪੁਆਇੰਟ ਜੁੜ ਗਏ। ਰਾਣੇ ਦੀ ਕੌਡੀ ਪੈ ਗਈ।
ਖੁੰਡੇ ਵਾਲੇ ਰਾਣੇ ਖੁੰਡੇ ਵਾਲੇ ਰਾਣੇ ਨੇ ਐਲਾਨ ਕੀਤਾ ਹੈ ਕਿ ਰਾਣੇ ਠੱਠੇ ਦੀਆਂ ਦੋ ਕਬੱਡੀਆਂ ਪੰਜ ਸੌ ਦੀਆਂ ਹੋਈਆਂ। ਰਿੰਕੂ ਬਹਿਰੀਨ ਦੇ ਨਾਲ ਸਾਡਾ ਮੋਨੂ ਕਵੈਤ। ਲਓ ਸਾਹਮਣੇ ਕਬੱਡੀ ਕਬੱਡੀ ਕਰ ਰਿਹਾ ਹੈ। ਇੱਕ ਪਾਸੇ ਦਿਲਬਰ, ਦੂਜੇ ਪਾਸੇ ਠੱਠੇ ਪਿੰਡ ਵਾਲਾ। ਆ ਪਾਸੇ ਦੀ ਕਬੱਡੀ ਮਿੱਤਰੋ, ਜਸਵੰਦਰ ਕਲਸੀ ਦੀ ਟੀਮ ਇੱਕ ਪਾਸੇ, ਇੱਕ ਪਾਸੇ ਮੈਂ ਵੇਖਣਾ ਹੈ ਬਿਕਰਮਜੀਤ ਕੰਦੋਵਾਲੀ ਸਾਹਿਬ ਦੀ ਟੀਮ, ਸੱਜਣ ਭਲਵਾਨ ਦੀ ਟੀਮ। ਠੱਠੇ ਵਾਲਾ ਨੰਬਰ ਜੋੜ ਗਏ।
ਤੇ ਕਹਿੰਦਾ ਗੱਭਰੂ ਨੌਜਵਾਨ ਮਲੇਸ਼ੀਆ ਦੀਆਂ ਲੜਕੀਆਂ ਦਾ ਵੀ ਸ਼ੋ ਮੈਚ ਹੋਵੇਗਾ ਔਰ ਸ਼ੇਰਾ ਟ੍ਰਿਪਲ ਵੱਡਾ ਖੇਡ ਮੇਲਾ ਜੋ ਟ੍ਰਿਪਲ ਪਰ ਹੋਵੇਗਾ। ਆ ਸਾਹਮਣੇ ਰਾਣੇ ਦੀ ਕੋਟੀ ਪੈ ਗਈ, ਵਿਸ਼ਾਲ ਕਿੰਨੇ ਵਾਲੀ ਹੈ?
ਲਓ ਪੰਜ ਸੌ ਰੁਪਏ ਦੀ ਦੂਜੀ।
ਇਹ ਭਾਜੀ ਐਕਸਪ੍ਰੈਸ ਨਿਊਜ਼ ਨੈਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਹੋਈ ਹੈ ਇਸ ਪਿੰਡ ਵਿੱਚ ਪਹੁੰਚ ਕੇ। ਇੰਨਾ ਵੱਡਾ ਕਬੱਡੀ ਕੱਪ ਕਰਵਾ ਰਹੇ ਨੇ, ਕਿਉਂਕਿ ਖੇਡਾਂ ਸਾਡੇ ਜੀਵਨ ਦਾ ਬਹੁਤ ਜ਼ਰੂਰੀ ਅੰਗ ਨੇ। ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਕਰਦੀਆਂ ਨੇ, ਉਹਨਾਂ ਨੂੰ ਆਪਣੇ
ਬਈ ਕਰਵਾਈਏ ਸ਼ੁਰੂ ਆਪਾਂ ਮੈਚ ਸਮੇਂ ਦੇ ਨਾਲ।
ਆਪਣੀ ਸ਼ਕਤੀ ਪ੍ਰਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ, ਬੱਚਿਆਂ ਨੂੰ ਸੱਭਿਆਚਾਰ ਨਾਲ ਜੁੜਨ ਦਾ ਮੌਕਾ ਮਿਲਦਾ। ਇਹ ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਚੇਅਰਮੈਨ ਸਾਹਿਬ ਦਾ, ਉਹਨਾਂ ਦੇ ਮਿਸਿਸ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਤੇ ਇੱਕ ਪ੍ਰੋਗਰਾਮ ਬਣਾਇਆ ਹੈ। ਇਸ ਪਿੰਡ ਦੀ ਸਾਰੀ ਪੰਚਾਇਤ ਦਾ, ਕਮੇਟੀ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਨੀ ਆ, ਜਿਨ੍ਹਾਂ ਨੇ ਇਸ ਇਲਾਕੇ ਵਿੱਚ ਹੋਰ ਟੀਮਾਂ ਵੀ ਬੁਲਾ ਕੇ ਤੇ ਖੇਡਾਂ ਦਾ ਪ੍ਰਬੰਧ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਰਜੇਸ਼ ਜੀ, ਜਿਨ੍ਹਾਂ ਨੇ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪਿੰਡ ਦਾ ਇਹ ਪ੍ਰੋਗਰਾਮ ਕੈਚ ਕਰਕੇ ਦੁਨੀਆ 'ਚ ਰੂਬਰੂ ਕਰਾਉਣਾ। ਤੇ ਜਿਹੜਾ ਅਸੀਂ ਇਸ ਕਬੱਡੀ ਕੱਪ ਦਾ ਕਹੀਏ, ਇਹ ਜਿਹੜਾ ਕਬੱਡੀ ਕੱਪ ਦੀ ਸੋਚ ਸਾਡੇ ਜਿਹੜੇ ਨਵੇਂ ਯੁਵਕ ਪੀੜ੍ਹੀ ਆ, ਮੁੰਡਾ ਆਪਣੇ ਰਾਣਾ ਭਲਵਾਨ ਪਹਿਲਾਂ ਇੰਟਰਨੈਸ਼ਨਲ ਕਬੱਡੀ ਪਲੇਅਰ ਰਹਿ ਚੁੱਕੇ, ਨਾਲ ਵਿਪਨ ਕੁਮਾਰ ਜੀ ਸਾਡੇ ਪਿੰਡ ਦੇ ਇੱਕ ਬਹੁਤ ਹੀ ਵਧੀਆ ਪਲੇਅਰ ਪਿੰਡ ਲੈਵਲ ਤੇ ਸੀ। ਇਹਨਾਂ ਦੇ ਉਪਰਾਲਾ ਸਦਕਾ ਜਿਹੜੇ ਅੱਜ ਇਹ ਪਿੰਡ ਪੈ- ਪਿੰਡ ਲੈਵਲ ਤੋਂ ਲੈ ਕੇ ਇੰਟਰਨੈਸ਼ਨਲ ਕਬੱਡੀ ਕੱਪ ਹੋਣ ਡਿਆ ਏ। ਤੇ ਅਸੀਂ ਨਿਊ ਪੰਚਾਇਤ ਬਣੀ ਆ, ਪਰਮਾਤਮਾ ਦੀ ਹਜ਼ੂਰੀ 'ਚ ਕਹਿੰਦੇ ਆ ਵੀ ਅਸੀਂ ਜੋ ਵੀ ਇਹ ਸਾਡੇ ਕੋਲ ਡਿਮਾਂਡ ਕਰਦੇ ਆ, ਅਸੀਂ ਇਹਨਾਂ ਦੇ ਨਾਲ ਆ। ਦੇਖੋ ਜੀ, ਅੱਜ ਚਾਰ ਟੀਮਾਂ ਜਿਹੜੀਆਂ ਵਾ ਕਲੱਬਾਂ ਖੇਡੀਆਂ ਵਾ, ਹੁਣ ਜਿਹੜੀਆਂ ਦੋ ਜਿਹੜਾ ਫਾਈਨਲ ਇੱਕ ਸੌ ਮੈਚ ਪਹਿਲਾਂ ਹੋ ਚੁੱਕਾ ਵਾ, ਤੇ ਹੁਣ ਜਿਹੜਾ ਦੋ ਜਿਹੜੇ ਆ ਇੰਟਰਨੈਸ਼ਨਲ ਕਬੱਡੀ ਕਲੱਬ ਹੋਣ ਲੱਗਾ ਮੈਚ, ਜਿਹੜਾ ਫਾਈਨਲ ਮੈਚ ਆ, ਤੇ ਜਿਹੜੀ ਵੀ ਟੀਮ ਜਿੱਤੇਗੀ ਉਹਨੂੰ ਸਨਮਾਨ ਕੀਤਾ ਜਾਏਗਾ। ਬਹੁਤ ਵੱਡੀ ਜਿਹੜੀ ਰਾਸ਼ੀ ਆ, ਇਕਾਹਠ ਹਜ਼ਾਰ ਦੀ ਰਾਸ਼ੀ ਪਹਿਲੀ ਟੀਮ ਨੂੰ ਆ ਤੇ ਇਕਵੰਜਾ ਹਜ਼ਾਰ ਦੀ ਰਾਸ਼ੀ ਆ ਉਹ ਸੈਕਿੰਡ ਟੀਮ ਨੂੰ ਦਿੱਤੀ ਜਾਏਗੀ। ਦੇਖੋ ਜੀ, ਅਸੀਂ ਤਾਂ ਇਹੋ ਕਹਿੰਦੇ ਆ ਵੀ ਜਿੰਨੇ ਵੀ ਨੌਜਵਾਨ ਵਾ ਉਹ ਆਪਣੇ ਖੇਡ ਨਾਲ ਜੁੜਨ। ਜਿਹੜਾ ਵੀ ਬੱਚਾ ਸਪੋਰਟਸ ਨਾਲ ਜੁੜਦਾ ਵਾ ਉਹ ਨਸ਼ੇ ਤੋਂ ਬਚੇਗਾ, ਤੇ ਇੱਕ ਜਿਹੜੀ ਖੇਡ ਆ ਇੱਕ ਚੰਗੀ ਸਿਹਤ ਲਈ ਵੀ ਆ ਤੇ ਇੱਕ ਜਿਹੜੀ ਖੇਡ ਚੰਗੇ ਸਰੀਰ ਲਈ ਵੀ ਆ।
ਸਾਰੇ ਦਰਸ਼ਕ ਵੀਰਾਂ ਨੂੰ ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ। ਆਪਣੀ ਟੀਮ ਦਾ ਨਾਮ ਹੈਗਾ ਜੀ ਮੰਨੂ ਮਸਾਣਾ ਕਬੱਡੀ ਕਲੱਬ ਮਾਝਾ ਘਰਿਆਲਾ। ਮੈਂ ਉਸ ਟੀਮ ਦਾ ਕੋਚ ਆ ਜਸਵਿੰਦਰ ਕਲਸੀ। ਤੇ ਮੈਚ ਅੱਜ ਖੁੰਡੇ ਬਹੁਤ ਵਧੀਆ ਹੋਏ ਜੀ, ਸਾਰੀਆਂ ਟੀਮਾਂ ਬਹੁਤ ਵਧੀਆ ਖੇਡੀਆਂ। ਫਾਈਨਲ ਮੈਚ ਰਮਦਾਸ ਤੇ ਮੰਨੂ ਮਸਾਣਾ ਕਬੱਡੀ ਕਲੱਬ ਘਰਿਆਲਾ ਦੇ ਵਿਚਕਾਰ ਹੋਇਆ ਤੇ ਫਾਈਨਲ ਮੈਚ 'ਚੋਂ ਜਿਹੜੀ ਰਮਦਾਸ ਦੀ ਟੀਮ ਆ ਉਹ ਇੱਕ ਜੱਫੇ ਤੇ ਜੇਤੂ ਰਹੀ ਹੈ। ਮੈਂ ਸਾਰੇ ਨਵੇਂ ਪਲੇਅਰਾਂ ਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਜੀ ਕਿ ਸਾਰੇ ਤਗੜੇ ਹੋ ਕੇ ਮਿਹਨਤ ਕਰਨ, ਗਰਾਊਂਡ 'ਚ ਜਾਣ, ਆਪਣੀ ਗੇਮ ਲਾਉਣ, ਚੰਗੇ ਕੋਚਾਂ ਕੋਲ ਰਹਿਣ, ਚੰਗੇ ਕੋਚਾਂ ਦੇ ਥੱਲੇ ਮਿਹਨਤ ਕਰਨ ਤੇ ਬਚ ਕੇ ਰਹਿਣ ਤੇ ਮਿਹਨਤ ਕਰਕੇ ਆਪਣੀ ਘਰ ਦੀ ਖੁਰਾਕ ਖਾ ਕੇ ਹੀ ਤਗੜੇ ਹੋਣ।